ਮੇਰੀ ਧੀ ਮੈਨੂੰ ਬੋਲੂ ਵੀ ਕੁੜੀ ਨੂੰ ਐਡਾ ਐਡਵਾਂਸ ਕਰਤਾ।
ਫੇਰ ਹੁਣ ਨਾ ਤੂੰ ਚੁੱਪ ਕਰਕੇ ਉਹਦੀ ਜ਼ਬਾਨ ਤੇ ਫੁੱਲ ਚੜਾ ਦੇ। ਹਾਂ, ਮੇਰੀ ਗੱਲ ਸੁਣ, ਸਿਮਰਤ ਆ ਨਿਆਣੀ ਸਿਆਣੀ, ਕੋਈ ਦੋਵੇਂ ਬਣੀਆਂ ਬਹਿ ਕੇ ਤੇ ਕੋਈ ਇਹਨੂੰ ਗੱਲ ਸਮਝਾਓ।
ਆਉਂਦੀ ਕਿੱਟੀ ਤੇ ਫਿਰ ਮੈਂ ਕਰਦੀ ਆ ਗੱਲ।
ਚੱਲ ਉੱਤਰ, ਉਤਰਨ ਨਹੀਂ ਡਈ ਹੁਣ।
ਉਤਰਨ ਲੱਗੀ ਆ ਤੇ ਬੋਲਣ ਕਿੱਦਾਂ ਦਿਆਂ ਵਾ?
ਅੰਦਰ ਜਾ ਕੇ ਗੱਲ ਕਰਦੇ, ਮੈਂ ਬਾਹਰ ਨਹੀਂ ਕੋਈ ਗੱਲ ਕਰਨੀ। ਚੱਲ ਤੁਰ, ਤੁਰਨ ਨਹੀਂ ਹੁਣ।
ਮੇਰੀ ਗੱਲ ਸੁਣ ਐਪਲ, ਦਾਦੀ ਦੇ ਸਾਹਮਣੇ ਜਾ ਕੇ ਨਾ ਕੋਈ ਤਮਾਸ਼ਾ ਨਾ ਲਾਈ। ਵੇਖ, ਤੂੰ ਮੇਰਾ ਭਰਾ ਵੀ ਆ ਤੇ ਮੇਰਾ ਦੋਸਤ ਵੀ ਆ। ਫਿਰ ਕੀ ਹੋ ਗਿਆ ਜਿੱਥੇ ਮੈਂ ਪਾਰਕ 'ਚ ਖੜੀ ਸੀ ਤੇ?
ਤੂੰ ਅੰਦਰ ਤੇ ਆ। ਸਤਿ ਸ਼੍ਰੀ ਅਕਾਲ ਨਾਨੀ ਜੀ।
ਸਤਿ ਸ਼੍ਰੀ ਅਕਾਲ, ਜਿੰਦੇ ਰਹੋ। ਤੂੰ ਫਟਾਫਟ ਅੰਦਰ ਲੰਘ ਆਇਆ, ਮੈਨੂੰ ਬਾਹਰ ਆਵਾਜ਼ ਦਿੰਦਾ, ਮੈਂ ਤੇਲ ਤੂਲ ਚੋ ਲੈਂਦੀ। ਮਸਾਂ ਕਿਤੇ ਮੇਰਾ ਪੁੱਤ ਆਇਆ। ਹੁਣੇ ਤੇਰੀ ਮੰਮਾ ਵੀ ਆਈ ਸੀ।
ਅੱਛਾ।
ਤੇ ਨਾ ਤੇਰੇ ਪਾਪਾ ਨਹੀਂ ਆਏ ਸੀ, ਮੰਮਾ ਕੱਲੀ ਆਈ। ਤੂੰ ਮੈਨੂੰ ਦੱਸਦਾ ਤੂੰ ਆਉਣਾ ਸੀ, ਮੈਂ ਤੇਰੀ ਮੰਮਾ ਨੂੰ ਬਿਠਾ ਲੈਂਦੀ।
ਹਾਂਜੀ, ਉੱਦਾਂ ਮੈਂ ਆਉਣਾ ਤੇ ਨਹੀਂ ਸੀ।
ਹਾਂ।
ਸਿਮਰਤ ਰੋਡ ਤੇ ਖੜੀ ਸੀ।
ਅੱਛਾ।
ਹਾਂ, ਸੜਕ ਤੇ ਧੁੱਪ ਬੜੀ ਸੀ ਤੇ ਮੈਂ ਕਿਹਾ ਚੱਲ ਘਰ ਛੱਡ ਆਵਾਂ।
ਲੈ ਭਰਾ ਹੋਣ ਤੇ ਇਹੋ ਜਿਹੇ ਹੋਣ। ਸਿਮਰਤ ਆ ਗਈ?
ਹਾਂਜੀ ਹਾਂਜੀ ਹਾਂਜੀ।
ਚੱਲ ਪੁੱਤ, ਚੰਗਾ ਕੀਤਾ। ਚੱਲ ਆ ਜਾ ਪੁੱਤ, ਐਪਲ ਬੈਠ ਜਾ।
ਹਾਂਜੀ।
ਬੈਠੋ ਪੁੱਤ, ਮੈਂ ਪਾਣੀ ਲਿਆਨੀ ਆ।
ਹਾਂਜੀ।
ਸਿਮਰਤ, ਅੱਜ ਪੁੱਤ ਟਾਈਮ ਨਾਲ ਆ ਗਈ ਨਾ, ਅੱਜ ਵੀਰਾ ਜੋ ਲੈ ਕੇ ਆਇਆ। ਕੀ ਹੋਇਆ ਈ, ਬੜੀ ਸੁੱਗਾ ਮੁੱਗਾ ਬਣੀ ਆ?
ਕੁਛ ਨਹੀਂ ਦਾਦੀ।
ਕੁਛ ਤੇ ਹੋਇਆ।
ਕੁਛ ਨਹੀਂ।
ਅੱਜ ਸਗੋਂ ਵੀਰੇ ਨਾਲ ਮੋਟਰਸਾਈਕਲ ਤੇ ਬਹਿ ਕੇ ਆਈ ਆ।
ਜਾਓ, ਜਾ ਕੇ ਚਾਹ ਬਣਾਓ।
ਮੈਂ ਤੇਰੇ ਨਾਲ ਕੋਈ ਗੱਲ ਕਰਨੀ ਸੀ, ਤੂੰ ਪਹਿਲਾਂ ਹੀ ਸੁੱਗਾ ਮੁੱਗਾ ਬਣੀ ਆ। ਬੋਲਦੀ ਨਹੀਂ।
ਜਾਓ, ਜਾ ਕੇ ਚਾਹ ਬਣਾਓ।
ਚਾਹ ਤੇ ਬਣਾਉਣੀ ਪੁੱਤ, ਚਾਹ ਤੇ ਬਣਾਉਂਗੀ।
ਹੁਣ ਦੱਸ ਨੀ ਉੱਥੇ ਕਰਨੀ ਸੀ ਤੂੰ?
ਮੈਂ ਉੱਥੇ ਕੀ ਕਰਨਾ? ਖੜੀ ਸੀ ਉੱਥੇ, ਮੈਂ ਉੱਥੇ ਕੀ ਕਰਨਾ ਹੋਰ?
ਖੜੀ ਨਹੀਂ ਸੀ। ਨਾਨੀ ਕਹਿੰਦੇ ਤੂੰ ਰੋਜ਼ ਹੀ ਲੇਟ ਆਉਣੀ ਆ, ਕਿਹਦੀ ਵੇਟ ਕਰਨੀ ਸੀ ਉੱਥੇ?
ਰੋਜ਼ ਲੇਟ ਆਉਂਦਾ ਤੈਨੂੰ ਵੀ ਪਤਾ, ਮੈਂ ਕਾਲਜ ਜਾਂਦੀ ਸੀ, ਕਲਾਸ ਲੇਟ ਹੋ ਜਾਂਦੀ ਆ ਜਾਂ ਫਰੈਂਡਸ ਨਾਲ ਬੈਠ ਜਾਂਦੀ ਕਿਤੇ।
ਕਾਲਜ ਤੇ ਤੂੰ ਸੀਗੀ ਨਹੀਂ, ਤੂੰ ਤੇ ਖੜੀ ਰੋ ਪਾਰਕ 'ਚ ਸੀ।
ਕੁਛ ਨਹੀਂ, ਮੈਂ ਕਾਹਦੇ ਲਈ ਖੜਨਾ ਉੱਥੇ, ਵੈਸੇ ਖੜੀ ਸੀ।
ਤੂੰ ਮੈਨੂੰ ਦੱਸੇਂਗੀ ਕਿ ਨਹੀਂ? ਮੈਂ ਦੱਸਾਂ ਨਾਨੀ ਨੂੰ ਸਾਰੀ ਗੱਲ ਤੇ ਕਰਾਂ ਮੰਮਾ ਨੂੰ ਵੀ ਫੋਨ।
ਇਹ 'ਚ ਦੱਸਣ ਵਾਲੀ ਕਿਹੜੀ ਗੱਲ ਆ? ਕੋਈ ਗੱਲ ਨਹੀਂ ਆ ਤੇ।
ਖੜ ਜਾ, ਮੰਮਾ ਨੇ ਫੋਨ ਕਰਦਾ ਪਿਆ।
ਨਹੀਂ ਨਹੀਂ, ਵੇਖ ਐਪਲ, ਇਦਾਂ ਦੀ ਕੋਈ ਗੱਲ ਨਹੀਂ ਆ, ਮੈਂ ਤੇ ਵੈਸੇ ਹੀ ਖੜੀ ਸੀ ਉੱਥੇ।
ਮੇਰੀ ਗੱਲ ਸੁਣ, ਪੇਪਰ ਵੀ ਖਤਮ ਹੋ ਗਏ ਤੇ ਨਾ ਤੇਰੀਆਂ ਕਲਾਸਿਸ ਲੱਗਦੀਆਂ ਪਈਆਂ, ਫਿਰ ਤੂੰ ਕਾਲਜ ਕੀ ਕਰਨ ਗਈ?
ਵੇਖ, ਦਾਦੀ ਨੂੰ ਤੇ ਭੂਆ ਜੀ ਨੂੰ ਕੋਈ ਗੱਲ ਨਾ ਦੱਸੀ। ਵੇਖ, ਜੇ ਸਭ ਕੁਝ ਤੈਨੂੰ ਅੱਗੇ ਲਾ ਕੇ ਕਰਨਾ ਪਵੇ, ਤੂੰ ਮੇਰਾ ਭਰਾ ਵੀ ਆ ਤੇ ਮੇਰਾ ਦੋਸਤ ਵੀ ਆ, ਤੂੰ ਤੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰ। ਕੋਈ ਨਹੀਂ ਮੈਨੂੰ ਸਮਝਦਾ, ਨਾ ਹੀ ਮੰਮੀ ਸਮਝਦੀ, ਨਾ ਦਾਦੀ, ਨਾ ਹੀ ਭੂਆ ਜੀ। ਉਹਨਾਂ ਨੂੰ ਮੈਂ ਕਿੱਦਾਂ ਗੱਲ ਦੱਸਾਂ? ਉਹਨਾਂ ਨੇ ਮੈਂ ਕੋਈ ਵੀ ਗੱਲ ਕਹਿਣੀ ਨਾ, ਉਹ ਮੈਨੂੰ ਗਲਤ ਕਹਿ ਦਿੰਦੇ ਕਿ ਸਿਮਰਤ ਤੂੰ ਗਲਤ ਆ। ਪਰ ਤੂੰ ਤੇ ਮੇਰਾ ਭਰਾ ਵੀ ਆ ਨਾ ਤੇ ਮੇਰਾ ਫਰੈਂਡ ਵੀ ਆ, ਇੱਕ ਫਰੈਂਡ ਹੋਣ ਦੇ ਨਾਤੇ ਸਹੀ।
ਤਾਂ ਹੀ ਤੇ ਕਹਿੰਦਾ, ਮੈਨੂੰ ਤੇ ਦੱਸ ਗੱਲ ਕੀ ਆ, ਤੂੰ ਤੇ ਮੈਨੂੰ ਵੀ ਨਹੀਂ ਦੱਸਣ ਨੀ। ਬੋਲ, ਚੱਲ ਬੋਲ ਕੇ ਫਿਰ ਮੈਂ ਕਰਾਵਾਂ ਪਤਾ। ਤੈਨੂੰ ਪਤਾ ਤੇਰੇ ਕਾਲਜ ਦੇ ਸਾਰੇ ਜਾਣਦੇ ਮੈਨੂੰ।
ਐਪਲ, ਮੈਂ ਕਿਸੇ ਮੁੰਡੇ ਨੂੰ ਪਸੰਦ ਕਰਦੀ ਹਾਂ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਹਾਂ, ਤੇ ਦਾਦੀ ਤੇ ਭੂਆ ਜੀ ਜ਼ਬਰਦਸਤੀ ਮੇਰਾ ਕਿਸੇ ਹੋਰ ਨਾਲ ਵਿਆਹ ਕਰਾਉਂਦੇ ਆ।
ਬੱਲੇ ਤੇਰੇ, ਕਾਲਜ ਪੜ੍ਹਨ ਨਹੀਂ ਜਾਂਦੀ, ਪਸੰਦ ਹੀ ਕਰਨ ਜਾਂਦੀ ਮੁੰਡੇ।
ਇਹ ਕਿੱਦਾਂ ਦੀ ਤੂੰ ਗੱਲ ਕਰਨ ਡਿਆ? ਮੈਂ ਸਿਰਫ ਤੈਨੂੰ ਦੱਸਿਆ ਵਾ ਇੱਕ ਫਰੈਂਡ ਦੇ ਤੌਰ ਤੇ ਕਿ ਤੂੰ ਤੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰੇਂਗਾ। ਤੂੰ ਮੇਰੇ ਹਾਣ ਦਾ ਵਾ, ਤੈਨੂੰ ਪਤਾ ਹੀ ਹੁੰਦਾ ਵਾ। ਇਹ 'ਚ ਕਿਹੜੀ ਵੱਡੀ ਗੱਲ ਹੋ ਗਈ? ਪੂਰੀ ਦੁਨੀਆ ਕਰਨ ਦੀ, ਮੈਂ ਕਿਤੇ ਅਨੋਖੀ ਕਰਨ ਲੱਗੀ? ਇਹ ਕਿੱਦਾਂ ਦੀ ਤੂੰ ਗੱਲ ਕਰਨ ਡਿਆ? ਜੇ ਕੱਲ ਨੂੰ ਤੈਨੂੰ ਕੋਈ ਕੁੜੀ ਪਸੰਦ ਆ ਜੇ, ਕੀ ਗੱਲ ਤੂੰ ਉਹਨਾਂ ਵਿਆਹ ਨਹੀਂ ਕਰਾਵੇਂਗਾ? ਮੈਨੂੰ ਤੇ ਬੜੀ ਜਲਦੀ ਤੁਸੀਂ ਮਨਾ ਕਰ ਦਿੱਤਾ।
ਮੇਰੀ ਸੁਣ ਲੈ ਗੱਲ, ਮੇਰੇ ਨਾਲ ਬਹੁਤਾ ਖੁੱਲਣ ਦੀ ਲੋੜ ਨਹੀਂ ਆ। ਤੈਨੂੰ ਨਹੀਂ ਪਤਾ ਤੇਰੇ ਲਈ ਮੰਮਾ ਨੇ ਇੱਕ ਮੁੰਡਾ ਪਸੰਦ ਕੀਤਾ?
ਮੁੰਡਾ ਪਸੰਦ ਕਰ ਲਿਆ?
ਰਿਸ਼ਤਾ ਵੇਖਿਆ ਉਹਨਾਂ ਨੇ ਤੇਰਾ।
ਇੱਦਾਂ ਕਿੱਦਾਂ ਰਿਸ਼ਤਾ ਵੇਖ ਲਿਆ? ਅਜੇ ਮੈਂ ਉਦਣ ਭੂਆ ਜੀ ਨੂੰ ਮਨਾ ਕੀਤਾ ਨਾ ਕਿ ਮੈਂ ਨਹੀਂ ਅਜੇ ਵਿਆਹ ਕਰਾਉਣਾ। ਇਹ ਕਿੱਦਾਂ ਜ਼ਬਰਦਸਤੀ ਕਿ ਤੁਸੀਂ ਮੇਰੇ ਸਾਰੇ ਮਗਰ ਪਏ ਜੇ? ਦਾਦੀ ਮੇਰੇ ਮਗਰ ਪਈ, ਭੂਆ ਮੇਰੇ ਮਗਰ ਪਈ, ਮੰਮੀ ਮੇਰੇ ਮਗਰ ਪਈ। ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਕਿ ਤੂੰ ਹੀ ਸਮਝ ਜਾ, ਤੂੰ ਹੀ ਮੇਰੇ ਵੱਲ ਦੀ ਗੱਲ ਕਰ ਦੇ, ਪਰ ਤੂੰ ਤੇ ਉਹਨਾਂ ਵੱਲ ਦੀ ਗੱਲ ਦਿਆ ਕਰਨ।
ਇਹ ਗੱਲ ਤੂੰ ਉਹਨਾਂ ਨਾਲ ਕਰ, ਮੇਰੇ ਨਾਲ ਨਹੀਂ। ਲੱਗੀ ਸਮਝ? ਤੇ ਜਿਹੜੇ ਕੰਮ ਕਰਨ ਨਹੀਂ ਨਾ ਛੱਡ ਦੇ। ਮੇਰੀ ਗੱਲ ਸੁਣ ਸਿਮਰਤ, ਤੈਨੂੰ ਮੰਮਾ ਨੇ ਕਦੀ ਕਿਸੇ ਗੱਲ ਤੋਂ ਰੋਕ ਟੋਕ ਕੀਤੀ? ਤੂੰ ਕਿਹਾ ਮੈਂ ਯੂਨੀਵਰਸਿਟੀ ਪੜ੍ਹਨਾ, ਤੈਨੂੰ ਤੇਰੀ ਉੱਥੇ ਐਡਮਿਸ਼ਨ ਕਰਾਈ, ਤੂੰ ਜਿਹੜਾ ਕੋਰਸ ਕਰਨੀ ਉਹੀ ਕਰਵਾਉਣ ਦੇ ਤੇਰੇ ਕੋਲੋਂ, ਤੂੰ ਫਿਰ ਵੀ ਇਦਾਂ ਦੇ ਕੰਮ ਕਰਨੀ ਆ।
ਮੈਂ ਸਿਰਫ ਗੱਲ ਹੀ ਕੀਤੀ ਨਾ, ਮੈਂ ਕਰਨ ਕੀ ਦਈ ਆ? ਜਾਂ ਤੇ ਹੋਏ ਕਿ ਮੈਂ ਆਪਣੀ ਮਰਜ਼ੀ ਨਾਲ ਜਾ ਕੇ ਉਹਦੇ ਘਰੇ ਬਹਿ ਗਈ ਆ। ਤੁਸੀਂ ਤਦ ਮੈਨੂੰ ਸਾਰੇ ਕਹਿੰਦੇ ਚੰਗੇ ਲੱਗੋ, ਤੁਸੀਂ ਸਾਰੇ ਮੈਨੂੰ ਕਹਿਣ ਤੇ ਪੈਂਦੇ ਜੇ।
ਮੇਰੀ ਸੁਣ ਲੈ ਗੱਲ, ਆਪਣੀਆਂ ਗੱਲਾਂ ਤੋਂ ਬਾਜ਼ ਆ ਜਾ, ਨਹੀਂ ਤੇ ਮੈਂ ਮੰਮਾ ਨੂੰ ਦੱਸ ਦੇਣਾ ਸਭ ਕੁਝ, ਫਿਰ ਤੈਨੂੰ ਉਹਨਾਂ ਦਾ ਪਤਾ ਹੀ ਆ।
ਬਸ ਉਹਨਾਂ ਦੇ ਧਮਕੀਆਂ ਦੇਣੀਆਂ ਆਉਂਦੀਆਂ ਤੁਹਾਨੂੰ ਵੀ ਤੇ ਮੰਮੀ ਨੂੰ ਵੀ।
ਚੱਲ ਚੱਲਾਂ ਹੀ ਮੈਂ, ਪਰ ਮੇਰੀ ਗੱਲ ਸੁਣ, ਨਾਮ ਤੇ ਦੱਸ ਉਹਦਾ ਕੌਣ ਆ? ਅਸੀਂ ਤੇ ਵੇਖੀਏ ਕਿਹੜਾ ਮੁੰਡਾ ਵਾ। ਬੋਲਦੀ ਨਹੀਂ ਹੁਣ, ਕੀ ਗੱਲ ਆ?
ਬੋਲ।
ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦੀ ਤਦ ਚੰਗੀ ਲੱਗਾ ਜੇ ਤੂੰ ਮੈਨੂੰ ਸਮਝਦਾ ਹੋਵੇ। ਤੂੰ ਵੀ ਉਹਨਾਂ ਵਾਂਗੂ ਮਿੰਟ 'ਚ ਜਵਾਬ ਦੇਣ ਵਾਲਾ ਹੀ ਆ ਕਿ ਹਾਂ ਕਿ ਤੂੰ ਆਪਣੀ ਪਸੰਦ ਕਿਉਂ ਵੇਖੀ, ਕਿੱਡੀ ਕੁ ਵੱਡੀ ਤੇਰੀ ਪਸੰਦ ਆ। ਤੈਨੂੰ ਮੈਂ ਗੱਲ ਦੱਸਦੀ ਤਦ ਚੰਗੀ ਲੱਗਦੀ ਤੇ ਨਾਮ ਦੱਸਦੀ ਵੀ ਜੇ ਤੂੰ ਮੇਰੇ ਵੱਲ ਦੀ ਗੱਲ ਕਰੇ।
ਉਹ ਚੱਲ ਨਾ ਦੱਸ, ਤੂੰ ਤੇ ਭਾਰਾ ਦੇ ਪੈਣ ਦੀ ਫਿਰ।
ਆਇਆ ਵੱਡਾ ਸਮਝੋ। ਹਜੇ ਤੇ ਮੈਂ ਆਪ ਨਹੀਂ ਉਹਨਾਂ ਕੋਈ ਗੱਲ ਕੀਤੀ। ਪਹਿਲਾਂ ਉਹਨੂੰ ਤਾਂ ਪੁੱਛਾਂ ਕਿ ਉਹਦੇ ਦਿਲ 'ਚ ਕੀ ਆ। ਨਾਲੇ ਦਾਦੀ ਕੀ ਕਹਿੰਦੇ ਸੀ ਕਿ ਮੈਂ ਤੇਰੇ ਨਾਲ ਕੋਈ ਗੱਲ ਕਰਨੀ। ਭੂਆ ਜੀ ਵੀ ਆਈ ਘਰੇ, ਕਿਤੇ ਰਿਸ਼ਤੇ ਦੀ ਗੱਲ ਤੇ ਨਹੀਂ ਕਰਨ ਆ ਗਏ? ਇਹਨਾਂ ਦਾ ਵੀ ਕੋਈ ਪਤਾ ਨਹੀਂ ਲੱਗਦਾ। ਪਹਿਲਾਂ ਦਾਦੀ ਨਾਲ ਮੈਂ ਗੱਲ ਕਰ, ਕਿਤੇ ਮੇਰਾ ਰਿਸ਼ਤਾ ਹੋਰ ਹੀ ਨਾ ਕਰ ਦੇਣ। ਸਭ ਤੋਂ ਪਹਿਲਾਂ ਨਾ ਮੈਨੂੰ ਗਗਨ ਨਾਲ ਗੱਲ ਕਰਨੀ ਪੈਣੀ। ਅੱਜ ਮੈਂ ਜਾ ਕੇ ਗੱਲ ਕਰਨੀ ਕਰਨੀ ਉਹਦੇ ਨਾਲ। ਦਾਦੀ ਮੰਮਾ,
ਹਾਂ, ਆ ਗਈ ਹੈ। ਹੁਣ ਤਾਂ ਕਾਲਜ ਵੀ ਬੰਦ ਹੋ ਗਏ, ਕਿਤੇ ਟਿਕ ਜਿਆ ਕਰ ਘਰ।
ਤੁਹਾਡੇ ਮੂਡ ਨੂੰ ਕੀ ਹੋਇਆ, ਕਿਉਂ ਇੰਨਾ ਉਤਰਿਆ?
ਨਹੀਂ, ਕੁਛ ਨਹੀਂ ਹੋਇਆ ਬਾਬੂ ਮੇਰੇ ਮੂਡ ਨੂੰ।
ਬੈਠੋ ਤੁਸੀਂ। ਦਾਦੀ ਮੰਮਾ, ਤੁਹਾਡਾ ਮੂਡ ਮੈਂ ਠੀਕ ਕਰਦੀ ਆ, ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਆ।
ਤੂੰ ਵੀ ਦੱਸ ਲੈ ਹੁਣ ਕਿਹੜੀ ਖੁਸ਼ਖਬਰੀ ਹੈ।
ਤੂੰ ਵੀ ਦੱਸ ਲਾ। ਚਲੋ ਛੱਡੋ ਬਾਕੀ ਗੱਲਾਂ। ਦਾਦੀ ਮੰਮਾ, ਸਟੱਡੀ ਤੇ ਮੇਰੀ ਕੰਪਲੀਟ ਹੋ ਹੀ ਗਈ ਸੀ ਤੇ ਤੁਹਾਨੂੰ ਪਤਾ ਨਾ ਸਟੱਡੀ ਜਿਹੜਾ ਮੈਂ ਕੋਰਸ ਕੀਤਾ ਸੀ ਨਾ ਹੋਟਲ ਮੈਨੇਜਮੈਂਟ ਦਾ, ਉਹਦੇ 'ਚ ਮੇਰੀ ਜੌਬ ਲੱਗ ਗਈ ਆ। ਨਾਲੇ ਛੋਟੇ ਮੋਟੇ ਹੋਟਲਾਂ 'ਚ ਨਹੀਂ, ਵਧੀਆ ਹੋਟਲ 'ਚ, ਰਿਜ਼ੋਰਟ 'ਚ, ਜਿੱਥੇ ਲੋਕੀ ਹਾਈ ਫਾਈ ਲੋਕ ਆਉਂਦੇ ਆ। ਤੁਹਾਨੂੰ ਪਤਾ ਜਿਹੜੇ ਸੁਪਨੇ ਮੈਂ ਛੋਟੀ ਹੁੰਦੀ ਵੇਖਦੀ ਨੀ, ਮੇਰੇ ਸਾਰੇ ਸੁਪਨੇ ਸੱਚ ਹੋ ਜਾਣੇ ਆ। ਤੇ ਮੈਂ ਤੇ ਨਾ ਪਹਿਲਾਂ ਹੀ ਸੋਚ ਲਿਆ, ਮੰਮਾ ਦੀ ਮੈਂ ਬੁਟੀਕ ਛਡਵਾ ਦੇਣੀ ਆ ਤੇ ਦਾਦੂ ਪਾਪਾ ਨੂੰ ਕਹਿ ਦੇਣਾ ਜਿਹੜੀ ਆਪਣੀ ਦੁਕਾਨ ਉੱਥੇ ਬੰਦਾ ਰੱਖ ਲਓ, ਆਪ ਨਾ ਜਾਇਆ ਕਰੋ। ਸਾਰੇ ਕੁਝ ਸੈੱਟ ਹੋ ਜਾਣਾ ਆਪਣੀ ਜ਼ਿੰਦਗੀ 'ਚ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿ ਜਾਣੀ। ਤੁਹਾਨੂੰ ਪਤਾ ਉੱਥੇ ਸੈਲਰੀ ਕਿੰਨੀ ਆ? ਆ ਨੋਰਮਲ ਹੋਟਲਾਂ ਵਾਲੀ ਸੈਲਰੀ ਨਹੀਂ ਆ, ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀ ਸੈਲਰੀ ਉੱਥੇ। ਸਾਰੇ ਕੁਝ ਆਪਣੀ ਜ਼ਿੰਦਗੀ ਤੇ ਆਉਣ ਵਾਲਾ ਸਭ ਕੁਝ ਸੈੱਟ ਹੋ ਜਾਣਾ। ਮੈਂ
ਸਿਮਰਤ, ਮੇਰੀ ਸੁਣ ਗੱਲ, ਜਿਹੜੇ ਤੂੰ ਸੁਪਨੇ ਸਜਾ ਕੇ ਬੈਠੀ ਹੈ ਨਾ, ਇਹ ਨਹੀਂ ਤੇਰੇ ਪੂਰੇ ਹੋਣੇ। ਤੈਨੂੰ ਪਤਾ ਤੇਰੀ ਭੂਆ ਰਿਸ਼ਤਾ ਲੈ ਆਈ ਹੈ ਤੇਰਾ, ਉਹ ਡੱਬਾ ਵੀ ਦੇ ਗਈ ਹੈ, ਪੱਕਾ ਕਰ ਆਈ ਹੈ, ਪਤਾ ਤੈਨੂੰ?
ਦਾਦੀ ਦਾਦੀ ਮੰਮਾ, ਇਹ ਕੀ ਕਹਿੰਦੇ ਜੇ ਤੁਸੀਂ?
ਤੈਨੂੰ ਸੱਚੀ ਗੱਲ ਦੱਸਣ ਡਈ ਆ।
ਮੇਰੇ ਬਿਨਾਂ ਪੁੱਛਿਓ ਤੁਸੀਂ ਰਿਸ਼ਤਾ ਵੀ ਮੇਰਾ ਪੱਕਾ ਕਰਤਾ।
ਤੇ ਤੈਨੂੰ ਆਪਣੀ ਭੂਆ ਦਾ ਨਹੀਂ ਪਤਾ?
ਪਰ ਦਾਦੀ ਮੰਮਾ, ਮੈਂ ਤੁਹਾਨੂੰ ਤਾਂ ਦੱਸਿਆ ਤੇ ਹੈਗਾ ਵਾ ਕਿ ਮੈਂ ਅਜੇ ਇੱਕ ਸਟੱਡੀ ਕੰਪਲੀਟ ਕੀਤੀ, ਮੈਂ ਜੌਬ ਕਰੂੰਗੀ, ਆਪਣਾ ਘਰ ਪਰਿਵਾਰ ਵੇਖੂੰਗੀ, ਆਪਣਾ ਵੇਖੂੰਗੀ। ਤੁਸੀਂ ਤੇ ਪਹਿਲਾਂ ਹੀ ਸਭ ਕੁਝ ਤਿਆਰੀਆਂ ਕਰ ਰੱਖੀਆਂ ਜੇ। ਪਰ ਦਾਦੀ ਮੰਮਾ, ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਮੈਂ ਕਿਸੇ ਨੂੰ ਪਸੰਦ ਕਰਦੀ ਆ।
ਪਸੰਦ ਕਰਦੀ ਹੈ ਨਾ, ਉਹ ਤੇ ਨਹੀਂ ਤੈਨੂੰ ਪਸੰਦ ਕਰਦਾ, ਅਜੇ ਤੇਰੇ ਅੰਦਰ ਅੰਦਰ ਹੀ ਹੈ ਨਾ ਉਹਦੀ ਪਸੰਦ।
ਪਰ ਦਾਦੀ ਮੰਮਾ, ਇੱਦਾਂ ਤੁਸੀਂ ਕਿੱਦਾਂ ਕਰ ਸਕਦੇ? ਕਮ ਸੇ ਕਮ ਮੈਨੂੰ ਤਾਂ ਪੁੱਛ ਲਿਆ ਕਰੋ।
ਸਿਮਰਤ, ਮੇਰੀ ਸੁਣ ਗੱਲ, ਤੈਨੂੰ ਪਤਾ ਨਾ ਭੂਆ ਰਿਸ਼ਤਾ ਪੱਕਾ ਕਰ ਰਹੀ ਆ, ਉਹ ਡੱਬਾ ਤੱਕ ਵੀ ਲੈ ਆਈ ਆ। ਮੈਂ ਉਹਨੂੰ ਕੁਛ ਨਹੀਂ ਕਹਿ ਸਕਦੀ।
ਦਾਦੀ ਮੰਮਾ, ਤੁਸੀਂ ਜੋ ਮਰਜ਼ੀ ਕਰ ਲਓ, ਪਰ ਮੈਂ ਵਿਆਹ ਨਹੀਂ ਕਰਾਉਣਾ।
ਇਹ ਤੇ ਪੁੱਤ ਕਰਾਉਣਾ ਹੀ ਪੈਣਾ ਵਾ, ਵਿਆਹ ਤੇ ਤੈਨੂੰ ਕਰਾਉਣਾ ਹੀ ਪੈਣਾ ਵਾ। ਤੈਨੂੰ ਪਤਾ ਨਾ ਆਪਣੇ ਘਰ ਦੀ ਇੱਜ਼ਤ, ਤੂੰ ਘਰ ਦੀ ਇੱਜ਼ਤ ਆ, ਤੇ ਨਾਲੇ ਮੈਂ ਮੈਂ ਆਪਣੇ ਘਰ ਦੀ ਇੱਜ਼ਤ ਬਣਾਉਣੀ ਆ ਕਿ ਘਟਾਉਣੀ ਆ? ਤੈਨੂੰ ਆਪਣੀ ਭੂਆ ਦਾ ਵੀ ਪਤਾ ਤੇ ਆਪਣੇ ਦਾਦੂ ਦਾ ਵੀ ਪਤਾ ਵਾ।
ਅੱਛਾ, ਆਪਣੇ ਘਰ ਦੀ ਇੱਜ਼ਤ ਵੇਖਦੇ ਰਹੋ, ਬੱਚਾ ਭਾਵੇਂ ਨਾ ਰਵੇ ਹਨਾ ਤੁਹਾਡੇ ਕੋਲ, ਬਸ ਆਪਣਾ ਆਪ ਹੀ ਵੇਖਦੇ, ਦੁਨੀਆ ਨੂੰ ਵਿਖਾਉਂਦੇ ਰਹੋ ਕਿ ਸਾਡੇ ਘਰ ਦੀ ਇੱਜ਼ਤ ਹੈ ਤੇ ਇੱਜ਼ਤ ਮਾਣ ਸਨਮਾਨ ਵਧਾਉਂਦੇ ਰਹੋ। ਕਿਸੇ ਬੱਚੇ ਵੱਲ ਨਾ ਵੇਖਿਓ ਕਿ ਉਹਦਾ ਦਿਲ ਕੀ ਚਾਹੁੰਦਾ ਵਾ, ਮੈਂ ਕੀ ਚਾਹੁੰਦੀ ਆ। ਮੈਂ ਜਿੰਨਾ ਸਾਰੀ ਉਮਰ ਕੱਟਣੀ ਆ, ਜੇ ਮੇਰੀ ਮਨਪਸੰਦ ਹੋ ਜਾਊਗਾ ਤੇ ਇਹ ਤੋਂ ਵੱਧ ਕੇ ਕੀ ਚੀਜ਼ ਚਾਹੀਦੀ ਤੁਹਾਨੂੰ?
ਤੂੰ ਹੀ ਤੂੰ ਚਾਹੁੰਦੀ ਆ ਨਾ, ਹਜੇ ਉਹ ਤੇ ਪਤਾ ਹੀ ਨਹੀਂ ਚਾਹੁੰਦਾ ਕਿ ਨਹੀਂ ਚਾਹੁੰਦਾ।
ਦਾਦੀ ਮੰਮਾ, ਹੁਣ ਮੈਂ ਜੌਬ ਤੇ ਲੱਗ ਗਈ ਆ ਨਾ, ਕੋਈ ਗੱਲ ਨਹੀਂ, ਅੱਜ ਨਹੀਂ ਤੇ ਕੱਲ ਇੱਕ ਮੈਂ ਗੱਲ ਕਰੂੰਗੀ ਉਹਨਾਂ।
ਪੁੱਤ, ਤੇਰੀ ਭੂਆ ਤੇ ਪਤਾ ਨਹੀਂ ਕਦੋਂ ਮਰਜ਼ੀ ਵਿਆਹ ਕਢਾ ਕੇ ਤੇ ਆ ਜਾਵੇ।
ਮੈਨੂੰ ਨਾ ਤੁਸੀਂ ਨਾ ਇੱਕ ਕਠਪੁਤਲੀ ਸਮਝ ਲਿਆ ਵਾ, ਕਦੀ ਇੱਧਰ ਤੇ ਕਦੀ ਉੱਧਰ, ਆਪਣੀ ਮਨਮਰਜ਼ੀ ਕੀਤੀ। ਮੇਰੇ ਬਾਰੇ ਇੱਕ ਵਾਰ ਨਹੀਂ ਤੁਸੀਂ ਸੋਚਦੇ, ਨਾ ਮੰਮੀ ਨੇ ਸੋਚਿਆ ਤੇ ਨਾ ਤੁਸੀਂ। ਮੰਮੀ ਨੂੰ ਤਾਂ ਚੱਲ ਮੈਂ ਦੱਸਿਆ ਨਹੀਂ ਕਿਸੇ ਵੀ ਗੱਲ ਦਾ, ਪਰ ਤੁਹਾਨੂੰ ਤੇ ਪਤਾ ਸੀ ਨਾ, ਤੁਸੀਂ ਤੇ ਕਹਿ ਹੀ ਸਕਦੇ ਸੀ ਨਾ। ਨਾਲੇ ਤੁਸੀਂ ਤੇ ਮੈਨੂੰ ਖੁਦ ਇੰਨੀ ਗੱਲ ਕਹੀ ਕਿ ਕੋਈ ਗੱਲ ਨਹੀਂ ਸਿਮਰਤ, ਮੈਂ ਆਪੇ ਤੇਰੀ ਭੂਆ ਨੂੰ ਮਨਾ ਲੂੰਗੀ। ਤੇ ਪਰ ਹੁਣ ਕੀ ਹੋਇਆ ਦਾਦੀ ਮੰਮਾ?
ਸਿਮਰਤ, ਮੇਰੀ ਸੁਣ ਗੱਲ, ਮੈਂ ਕਿਹੜੇ ਮੂੰਹ ਨਾਲ ਗੱਲ ਕਰਦੀ ਹੈ? ਨਾ ਕੋਈ ਮੁੰਡੇ ਦੀ ਹਾਂ ਨਾ ਕੁਛ, ਤੂੰ ਕਿਹੜੇ ਸੁਪਨੇ ਸਜਾ ਕੇ ਬੈਠੀ ਐ ਤੇ ਮੈਂ ਕਿਹੜੇ ਮੂੰਹ ਨਾਲ ਉਹਨਾਂ ਨੂੰ, ਤੇਰੀ ਮਾਂ ਨਾਲ ਤੇ ਤੇਰੀ ਭੂਆ ਨਾਲ ਗੱਲ ਕਰਦੀ?
ਪਰ ਦਾਦੀ ਮੰਮਾ, ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਨਾ, ਮੈਂ ਤੁਹਾਨੂੰ ਕਿਹਾ ਥੋੜਾ ਟਾਈਮ ਦਿਓ, ਹੋ ਜਾਊਗਾ ਸਭ ਕੁਝ ਸਹੀ, ਮੈਂ ਆਪ ਖੁਦ ਉਹਨਾਂ ਨਾਲ ਗੱਲ ਕਰੂੰਗੀ, ਉਹ ਮੰਨ ਜਾਊਗਾ, ਮੈਨੂੰ ਪਤਾ ਆ ਉਹ ਵੀ ਮੈਨੂੰ ਪਸੰਦ ਕਰਦਾ ਵਾ। ਉਹ ਗੱਲ ਵੱਖਰੀ ਕਿ ਅਜੇ ਮੈਂ ਉਹਨੂੰ ਪੁੱਛਿਆ ਨਹੀਂ ਆ ਜਾਂ ਉਹਨੇ ਨਹੀਂ ਕੋਈ ਦੱਸਿਆ।
ਆਹੋ, ਤੇ ਪੁੱਛਿਆ ਤੇ ਹੈ ਨਹੀਂ ਤੇ ਰੌਲਾ ਪਹਿਲਾਂ ਹੀ ਚੁੱਕਿਆ ਤੂੰ। ਜਿਸ ਦਿਨ ਤੇਰੀ ਭੂਆ ਆਈ ਸੀ ਨਾ, ਤੇਰਾ ਫਰਜ਼ ਹੀ ਉਦੋਂ ਹੀ ਗੱਲ ਕਰ ਲੈਂਦੀ ਤੇ ਇੱਥੋਂ ਤੱਕ ਗੱਲ ਪਹੁੰਚਦੀ ਨਾ। ਮੇਰੀ ਇੱਕ ਗੱਲ ਸੁਣ ਲੈ ਸਿਮਰਤ ਧਿਆਨ ਨਾਲ, ਗਲਤੀ ਤੇਰੇ ਕੋਲੋਂ ਹੋਈ ਹੈ, ਮੇਰੇ ਕੋਲੋਂ ਨਹੀਂ, ਜਿਹੜੀ ਤੂੰ ਮਨ ਦੇ ਲਾ ਕੇ ਬੈਠੀ ਹੈ ਗੱਲ। ਸਿਮਰਤ, ਮੇਰੀ ਇੱਕ ਗੱਲ ਸੁਣ ਲੈ, ਹੁਣ ਇਹਨਾਂ ਤੇਰੀਆਂ ਫਾਲਤੂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ। ਘਰ ਵਿੱਚ ਕੋਈ ਤੇਰਾ ਮਾੜਾ ਨਹੀਂ ਸੋਚਦਾ।
ਸੋਚਣ ਤੋਂ ਕੋ ਰਹਿ ਕੀ ਗਿਆ, ਸਭ ਤੋਂ ਜ਼ਿਆਦਾ ਮਾੜਾ ਤਾਂ ਤੁਸੀਂ ਮੇਰੇ ਨਾਲ ਕਰਨ ਦੇ ਜੇ।
ਮੈਂ ਪੁੱਤ ਕੀ ਮਾੜਾ ਕਰਨ ਡਈ ਐ, ਇਹ ਦੱਸ ਤੂੰ ਮੈਨੂੰ।
ਤੁਸੀਂ ਇੱਕ ਵਾਰੀ ਮੇਰੀ ਪਸੰਦ ਨਹੀਂ ਪੁੱਛਦੇ, ਕੋਈ ਮੇਰੇ ਵੱਲ ਦੀ ਗੱਲ ਨਹੀਂ ਕਰਦਾ, ਸਾਰੇ ਆਪਣੇ ਵੱਲ ਦੀ ਗੱਲ ਕਰਦੇ, ਤੁਸੀਂ ਆਪਣਾ ਘਰ ਜਾਓ ਦਾਦੀ ਮੰਮਾ।
ਇਹ ਤੇਰੇ ਦਿਲ ਦਾ ਵਹਿਮ ਆ ਵੀ ਅਸੀਂ ਤੇਰਾ ਸੋਚਦੇ ਨਹੀਂਗੇ, ਵੀ ਸਾਡੇ ਦਿਲ 'ਚ ਤੇਰੇ ਲਈ ਪਿਆਰ ਨਹੀਂਗਾ।
ਦਾਦੀ ਮੰਮਾ ਕਹਿੰਦੇ ਕਿ ਅਜੇ ਵਿਆਹ ਦੀ ਤਰੀਕ ਤੈਅ ਨਹੀਂ ਹੋਈ। ਇਹ ਤੋਂ ਪਹਿਲਾਂ ਕਿ ਇਹ ਮੇਰਾ ਉੱਧਰ ਵਿਆਹ ਕਰਨ, ਸਭ ਤੋਂ ਪਹਿਲਾਂ ਮੈਨੂੰ ਨਾ ਗਗਨ ਨਾਲ ਗੱਲ ਕਰਨੀ ਪੈਣੀ। ਹਾਂ ਸਿਮਰਤ, ਪਹਿਲਾਂ ਤੂੰ ਗਗਨ ਨਾਲ ਗੱਲ ਕਰ। ਅੱਜ ਮੈਂ ਉਹਦੇ ਨਾਲ ਗੱਲ ਕਰਕੇ ਰਹਿਣੀ ਆ।
ਕਿਹਦਾ ਫੋਨ ਆ ਗਿਆ? ਹੈਲੋ। ਹਾਂ ਵਧੀਆ, ਤੂੰ ਦੱਸ ਕਿੱਦਾਂ? ਮੈਂ ਵੀ ਵਧੀਆ। ਕੁਝ ਨਹੀਂ ਯਾਰ, ਘਰੇ ਹੀ ਬਸ ਲੰਮੇ ਪਿਆ, ਮੈਂ ਕੀ ਕਰਨਾ। ਹਾਂ ਬਸ ਹੁਣੇ ਨਹਾ ਕੇ ਕੱਪੜੇ ਕੁੱਪੜੇ ਪਾਏ। ਨਹੀਂ ਯਾਰ, ਚੱਲ ਜਾਓ ਤੁਸੀਂ, ਮੈਂ ਨਹੀਂ ਮੂਵੀ ਵੇਖਣ ਜਾਣਾ। ਹਾਂ ਚੱਲ ਚਲੋ ਠੀਕ, ਮੈਂ ਤੈਨੂੰ ਕਰਦਾ ਦੋ ਮਿੰਟ।
ਕੀ ਹੋਇਆ? ਫੋਨ ਕੱਟਤਾ ਈ।
ਉੱਦਾਂ ਹੀ ਭਾਬੀ, ਮੇਰਾ ਫਰੈਂਡ ਦਾ ਫੋਨ ਆਉਣ ਡਿਆ ਸੀ।
ਕਿਹਦਾ ਫੋਨ ਆ ਗਿਆ? ਹਾਂ
ਕਹਿੰਦਾ ਸੀ ਮੂਵੀ ਵੇਖਣ ਚੱਲੀਏ, ਮੈਂ ਕਿਹਾ ਮੇਰਾ ਨਹੀਂ ਯਾਰ ਮਨ ਹੈਗਾ, ਤੁਸੀਂ ਦੋਵੇਂ ਚੱਲ ਜਾਓ।
ਹਾਂ, ਤੇ ਬੇਟਾ ਵੇਖ ਆਉਣੀ ਸੀ ਨਾ ਜਾ ਕੇ, ਫਿਰ ਕੀ ਹੋਇਆ?
ਉਹ ਨਹੀਂ ਭਾਬੀ, ਮੇਰਾ ਦਿਲ ਹੀ ਨਹੀਂ ਕਰਦਾ ਕਿਤੇ ਜਾਣ ਦਾ, ਮੇਰਾ ਜੀਅ ਕਰਦਾ ਬਸ ਘਰੇ ਰਵਾਂ।
ਜਿੱਦਣ ਦੇ ਤੇਰੇ ਪੇਪਰ ਹੋਏ ਨਾ, ਤੂੰ ਉਦਣ ਦਾ ਘਰ ਹੀ ਬੈਠਾ ਵਾ, ਨਾ ਤੂੰ ਬਾਹਰ ਆਉਣਾ ਵਾ, ਨਾ ਤੂੰ ਸਾਡੇ ਨਾਲ ਗੱਲਬਾਤ ਕਰਦਾ ਵਾ, ਬਸ ਇਦਾਂ ਹੀ ਆ। ਕਿਉਂ?
ਉੱਦਾਂ ਹੀ ਭਾਬੀ, ਬਸ ਨਾ ਹੁਣ ਮੇਰਾ ਜੀਅ ਨਹੀਂ ਕਰਦਾ ਕਿਤੇ ਜਾਣ ਦਾ। ਤੁਹਾਨੂੰ ਪਤਾ ਨਾ ਇੱਕ ਟਾਈਮ ਬੰਦੇ ਦਾ ਇਹੋ ਜਿਹਾ ਆਉਂਦਾ ਕਿ ਜਦੋਂ ਨਾ ਸਾਰਿਆਂ ਤੋਂ ਮਨ ਚੁੱਕਿਆ ਜਾਂਦਾ, ਬੰਦੇ ਦਾ ਦਿਲ ਕਰਦਾ ਕਿ ਮੈਂ ਬਸ ਇਕੱਲਾ ਰਵਾਂ। ਬਸ ਮੇਰਾ ਨਾ ਹੁਣ ਉਹ ਹਿਸਾਬ ਹੋ ਗਿਆ, ਮੇਰਾ ਜੀਅ ਕਰਦਾ ਮੈਂ ਇਕੱਲਾ ਰਵਾਂ, ਕਿਸੇ ਨੂੰ ਨਾ ਬੁਲਾਵਾਂ, ਨਾ ਕਿਸੇ ਦੇ ਨਾਲ ਜਾਵਾਂ।
ਸਾਡੇ ਨਾਲ ਤੇ ਗੱਲ ਕਰ, ਅਸੀਂ ਤਾਂ ਤੇਰੇ ਆਪਣੇ ਆ।
ਤੁਹਾਡੇ ਨਾਲ ਤਾਂ ਭਾਬੀ ਮੈਂ ਗੱਲ ਕਰਦਾ ਜੀ।
ਪਰ ਉਦਾਂ ਨਹੀਂ ਕਰਦਾ। ਅੱਗੇ ਤਾਂ ਤੂੰ ਸਾਨੂੰ ਪਤਾ ਹੁੰਦਾ ਸੀ ਵੀ ਹਾਂ ਗਗਨ ਘਰ ਵਿੱਚ ਆ, ਤੇ ਘਰੋਂ ਚਲ ਜਾਂਦਾ ਸੀ ਤੇ ਸਾਨੂੰ ਪਤਾ ਲੱਗਦਾ ਵੀ ਗਗਨ ਅੱਜ ਘਰ ਨਹੀਂ ਹੈਗਾ। ਹੁਣ ਤੇ ਸਾਨੂੰ ਇੰਝ ਲੱਗਦਾ ਜਿਵੇਂ ਅੱਜ ਹੁਣ ਵੀ ਗਗਨ ਘਰ ਹੈਗਾ ਹੀ ਨਹੀਂ।
ਤੁਹਾਨੂੰ ਭਾਬੀ ਖੁਸ਼ੀ ਮਨਾਉਣੀ ਚਾਹੀਦੀ ਸਗੋਂ ਮੈਂ ਘਰੇ ਰਹਿੰਦਾ ਵਾਂ। ਅੱਗੇ ਤੁਸੀਂ ਕਹਿੰਦੇ ਕਿ ਤੁਸੀਂ ਬਾਹਰ ਫਿਰਦਾ ਰਹਿੰਦਾ ਸਾਰੀ ਦਿਹਾੜੀ।
ਉਹ ਗੱਲ ਠੀਕ ਆ, ਪਰ ਤੂੰ ਗੱਲਬਾਤ ਕਰ, ਹੱਸ ਖੇਡ। ਤੂੰ ਤੇ ਬਿਲਕੁਲ ਚੁੱਪ ਅੰਦਰ ਬਸ ਕਮਰੇ 'ਚ ਹੀ ਰਹਿਣਾ।
ਹਾਸੇ ਗਵਾਚ ਗਏ ਭਾਬੀ ਸਾਰੇ, ਕੀ ਹੱਸਾਂ, ਦਿਲ ਹੀ ਨਹੀਂ ਕਰਦਾ ਮੇਰਾ ਹੁਣ ਹੱਸਣ ਨੂੰ।
ਇਹੋ ਜਿਹਾ ਕੀ ਹੋ ਗਿਆ ਲਾਈਫ 'ਚ ਵੀ ਜਿਹੜਾ ਆਪਾਂ ਹਾਸੇ ਗਵਾ ਲਏ? ਜ਼ਿੰਦਗੀ ਜੇ ਸ਼ੁਰੂ ਹੋਈ ਹੈ ਪੁੱਤ।
ਪਰ ਜ਼ਿੰਦਗੀ ਮੇਰੀ ਸ਼ੁਰੂ ਹੋ ਗਈ, ਖਤਮ ਹੋ ਗਈ ਭਾਬੀ।
ਇਦਾਂ ਨਹੀਂ ਸੋਚੀਦਾ ਗਗਨ। ਤੇਰੇ ਵੀਰ ਵੀ ਰੋਜ਼ ਮੈਨੂੰ ਪੁੱਛਦੇ ਆ, ਇਹ ਇੱਕ ਗੱਲ ਨਹੀਂ ਕਰਦਾ, ਸਾਡਾ ਆਪਣਾ ਮਨ ਨਹੀਂ ਲੱਗਦਾ। ਉਹ ਕਹਿੰਦੇ ਸੀ ਕਿ ਇਹਨੂੰ ਕਹਿਣਾ ਗਗਨ ਨੂੰ ਕਿ ਚੱਲ ਜੇ ਨਹੀਂ ਤੇਰਾ ਘਰ ਦਿਲ ਲੱਗਦਾ ਤੇ ਮੇਰੇ ਨਾਲ ਹੀ ਚੱਲ ਜਾਇਆ ਕਰ।
ਨਹੀਂ ਭਾਬੀ, ਮੇਰਾ ਨਹੀਂ ਕਿਤੇ ਜਾਣ ਨੂੰ ਜੀਅ ਕਰਦਾ, ਬਸ ਮੇਰਾ ਜੀਅ ਕਰਦਾ ਮੈਂ ਆਪਣੇ ਕਮਰੇ 'ਚ ਬਸ ਲੰਮੇ ਪਿਆ ਰਵਾਂ, ਇਕੱਲਾ ਰਵਾਂ, ਮੇਰੇ ਲਾਗੇ ਕੋਈ ਨਾ ਆਵੇ। ਮੇਰੇ ਜਦੋਂ ਮੇਰੇ ਲਾਗੇ ਕੋਈ ਆਉਂਦਾ ਨਾ, ਚਲੋ ਹੁਣ ਤੁਸੀਂ ਆਏ ਜੇ, ਚਲੋ ਮੈਂ ਹੁਣ ਤੁਸੀਂ ਤਾਂ ਮੇਰੇ ਭਾਬੀ ਜੇ, ਮੇਰਾ ਜੀਅ ਕਰਦਾ ਮੇਰੇ ਲਾਗੇ ਕੋਈ ਨਾ ਆਵੇ, ਬਸ ਮੈਂ ਇਕੱਲਾ ਰਵਾਂ।
ਗਗਨ ਦੱਸਦਾ ਕਿਉਂ ਨਹੀਂ? ਕੀ ਹੈ ਤੇਰੇ ਦਿਲ ਵਿੱਚ? ਨਾ ਤੂੰ ਕਿਤੇ ਆਉਣਾ ਜਾਣਾ ਵਾ, ਬਸ ਅੰਦਰ ਹੀ ਅੰਦਰ। ਫੇਰ ਚੁੱਪ ਕਰ ਗਿਆ, ਜਵਾਬ ਹੀ ਨਹੀਂ ਦਿੰਦਾ ਕੋਈ। ਬਾਹਰ ਲੱਗਦਾ ਕੋਈ ਆਇਆ, ਮੈਂ ਵੇਖ ਕੇ ਆਉਣੀ ਤੇ ਅੱਜ ਮੈਨੂੰ ਸਾਰੇ ਸਵਾਲਾਂ ਦੇ ਜਵਾਬ ਚਾਹੀਦੇ ਆ।
ਅ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਗਗਨ ਦੇ ਭਾਬੀ ਜੀ ਹੋ ਨਾ?
ਹਾਂਜੀ, ਤੁਸੀਂ ਕੌਣ?
ਅ, ਮੈਂ ਗਗਨ ਦੀ ਫਰੈਂਡ।
ਅੱਛਾ।
ਹਾਂਜੀ, ਗਗਨ ਘਰੇ ਹੈ?
ਹਾਂਜੀ, ਗਗਨ ਘਰੇ।
ਅ, ਜ਼ਰਾ।
ਆ ਜਾਓ, ਕੋਈ ਨਹੀਂ।
ਆਜੋ। ਗਗਨ, ਤੇਰੀ ਫਰੈਂਡ ਆਈ ਕੋਈ।
ਹਾਂਜੀ ਭਾਬੀ। ਮੇਰੀ ਕੌਣ ਭਾਬੀ ਫਰੈਂਡ ਆਈ? ਮੇਰੀ ਤਾਂ ਕੋਈ ਫਰੈਂਡ ਹੈ ਹੀ ਨਹੀਂ। ਨਾਲੇ ਜੋ ਵੀ ਆਇਆ ਭੇਜ ਦੋ ਉਹਨੂੰ, ਮੇਰਾ ਮੂਡ ਨਹੀਂ ਹੈਗਾ ਕਿਸੇ ਨੂੰ ਮਿਲਣ ਦਾ।
ਗਗਨ, ਤੂੰ ਮੇਰਾ ਫੋਨ ਵੀ ਨਹੀਂ ਚੁੱਕਣ ਦਾ, ਮੈਂ ਕਿੰਨਾ ਫੋਨ ਕੀਤਾ ਤੈਨੂੰ।
ਰਾਧਾ, ਤੂੰ ਮੇਰੇ ਘਰ ਅੱਜ ਕਿੱਦਾਂ ਆਈ? ਨਾਲੇ ਤੈਨੂੰ ਕੀ ਕੰਮ ਪੈ ਗਿਆ ਮੇਰੇ ਨਾਲ?
ਗਗਨ, ਘਰ ਆਏ ਇਦਾਂ ਕਿੱਦਾਂ ਬੋਲਦਾ? ਪਿਆਰ ਨਾਲ ਬੋਲੀਦਾ ਜੇ ਕੋਈ ਘਰ ਆਵੇ ਤੇ। ਰਾਧਾ, ਤੂੰ ਬੈਠ ਜਾ। ਤੂੰ ਵੀ ਬੈਠ ਗਗਨ। ਗਗਨ, ਹੁਣ ਮੈਨੂੰ ਸਮਝ ਆਇਆ ਕਿ ਇੰਨੇ ਦਿਨਾਂ ਤੋਂ ਤੇਰਾ ਮੂੰਹ ਮੂਡ ਕਿਉਂ ਖਰਾਬ ਸੀ। ਹੁਣ ਉਹ ਘਰ ਆਈ ਹੈ ਨਾ, ਹੁਣ ਗੱਲ ਕਲੀਅਰ ਕਰ। ਏਦਾਂ ਮੂੰਹ ਫੇਰ ਕੇ ਨਾ ਬਹਿ ਉਹਦੇ ਨਾਲ।
ਮੈਂ ਨਹੀਂ ਭਾਬੀ ਕੋਈ ਗੱਲ ਕਲੀਅਰ ਕਰਨੀ।
ਤੇ ਏਦਾਂ ਕਿੱਦਾਂ ਫਿਰ ਏਦਾਂ ਹੀ ਰਹੇਗਾ?
ਕੋਈ ਨਹੀਂ, ਰਹਿਣ ਦੋ, ਮੈਂ ਜਿੱਦਾਂ ਰਹਿਣਾ।
ਏਦਾਂ ਥੋੜੀ ਹੁੰਦਾ ਗਗਨ। ਜਿਆਦੀ ਗੱਲ ਹੈ ਨਾ, ਮੈਂ ਬਾਹਰ ਚਲ ਜਾਨੀ ਹਾਂ, ਤੁਸੀਂ ਦੋਵੇਂ ਆਪਸ 'ਚ ਗੱਲ ਕਲੀਅਰ ਕਰ ਲਓ।
ਨਹੀਂ ਭਾਬੀ, ਤੁਸੀਂ ਕਿਉਂ ਬਾਹਰ ਜਾਣਾ ਵਾ?
ਨਹੀਂ ਨਹੀਂ ਭਾਬੀ ਜੀ, ਤੁਸੀਂ ਇੱਥੇ ਹੀ ਰਹੋ।
ਫਿਰ ਗੱਲ ਕਲੀਅਰ ਕਰੋ।
ਕੀ ਗੱਲ ਕਲੀਅਰ ਕਰਾਂ, ਮੈਨੂੰ ਵੀ ਦੱਸੋ।
ਕਿੰਨੇ ਦਿਨ ਤੋਂ ਫੋਨ ਕਰਦੀ ਪਈ ਆ ਮੈਂ ਇਹਨੂੰ ਭਾਬੀ ਜੀ, ਪਰ ਇਹਨੇ ਮੇਰਾ ਇੱਕ ਵੀ ਫੋਨ ਨਹੀਂ ਚੁੱਕਿਆ ਤੇ ਨਾ ਇਹਨੇ ਜ਼ਰੂਰੀ ਸਮਝਿਆ ਕਿ ਉਹਦਾ ਫੋਨ ਆਉਣ ਡਿਆ ਤੇ ਮੈਂ ਉਹਨਾਂ ਨਾਲ ਗੱਲ ਕਰਾਂ। ਗੱਲ ਕਲੀਅਰ? ਇਹਨੇ ਕੀ ਗੱਲ ਕਲੀਅਰ ਕਰਨੀ ਹੈ? ਗੱਲ ਤਾਂ ਕਲੀਅਰ ਮੈਂ ਕਰਨ ਆਈ ਹਾਂ। ਗਗਨ, ਉਸ ਦਿਨ ਜੋ ਤੂੰ ਵੇਖਿਆ ਨਾ, ਉਹ ਸਾਰਾ ਗਲਤ ਸੀ, ਝੂਠ ਸੀ, ਪਰ ਤੂੰ ਉਹ 'ਤੇ ਵਿਸ਼ਵਾਸ ਕੀਤਾ।
ਕੁਝ ਨਹੀਂ ਯਾਰ ਝੂਠ, ਮੈਂ ਸਭ ਅੱਖੀ ਵੇਖਿਆ। ਅੱਖੀ ਵੇਖਿਆ ਵੀ ਝੂਠ ਹੋ ਜਾਂਦਾ। ਕਿਸੇ ਦੇ ਸੁਣਿਆ ਕਿਸੇ ਦੇ ਕੋਲੋਂ ਉਹ ਝੂਠ ਹੁੰਦਾ ਵਾ, ਅੱਖੀ ਵੇਖਿਆ ਝੂਠ ਨਹੀਂ ਹੁੰਦਾ।
ਗਗਨ, ਕਈ ਵਾਰੀ ਨਾ ਅੱਖੀ ਵੇਖਿਆ ਵੀ ਨਾ ਝੂਠ ਹੋ ਜਾਂਦਾ ਹੈ, ਜੇ ਕਿਸੇ ਨੇ ਸਾਜ਼ਿਸ਼ ਕੀਤੀ ਹੋਏ ਤੇ।
ਕਿਹੜੀ ਸਾਜ਼ਿਸ਼ ਕਰਨੀ? ਕਾਹਦੀ ਸਾਜ਼ਿਸ਼ ਕਰਨੀ, ਮੈਨੂੰ ਦੱਸ।
ਭਾਬੀ, ਜੇ ਮੈਂ ਗਲਤ ਆ ਨਾ ਤਾਂ ਤੁਸੀਂ ਮੈਨੂੰ ਕਿਹੋ, ਜੇ ਆਹ ਗਲਤ ਆ ਨਾ ਫਿਰ ਤੁਸੀਂ ਇਹਨੂੰ ਆਪੇ ਸਮਝਾਇਓ। ਕਾਲਜ ਦੇ ਲਾਸਟ ਡੇਟ ਜਦੋਂ ਪੇਪਰ ਸੀਗਾ, ਇਹਨੇ ਮੈਨੂੰ ਉਦੋਂ ਪ੍ਰਪੋਜ਼ ਕੀਤਾ, ਠੀਕ ਆ? ਇਹਨੇ ਮੈਨੂੰ ਪ੍ਰਪੋਜ਼ ਤੇ ਕਰਤਾ, ਪਰ ਇਹਨੂੰ ਮੇਰੇ ਨਾਲ ਪਿਆਰ ਵਿਸ਼ਵਾਸ ਇੰਨਾ ਜਿਹਾ ਵੀ ਨਹੀਂ। ਇਹਨੇ ਬਿਲਕੁਲ ਨਹੀਂ ਸੋਚਿਆ ਕਿ ਹਾਂ ਬਈ ਉਹਦੇ ਦਿਲ 'ਚ ਕੀ ਹੈ ਜਾਂ ਉਹ ਮੈਨੂੰ ਪਿਆਰ ਕਰਦੀ ਹੈ ਕਿ ਨਹੀਂ। ਜੇ ਆ ਮੈਨੂੰ ਪਿਆਰ ਕਰਦਾ ਹੁੰਦਾ ਨਾ, ਇਹਨੇ ਕਿਸੇ ਪਿੱਛੇ ਲੱਗ ਕੇ ਨਾ ਮੇਰੇ ਨਾਲ ਦਿਲ ਨਹੀਂ ਸੀ ਤੋੜਨਾ। ਭਾਬੀ, ਹੁਣ ਤੁਸੀਂ ਇਹਨੂੰ ਆਪੇ ਪੁੱਛੋ ਸਾਰੀ ਗੱਲ, ਇਹਨੇ ਕੀ ਕੀਤਾ ਮੇਰੇ ਨਾਲ। ਪਿਆਰ ਦਾ ਇਜ਼ਹਾਰ ਤਾਂ ਭਾਬੀ ਨੇ ਮੈਨੂੰ ਕਰਤਾ, ਪਰ ਮੇਰੇ ਨਾਲ ਇੱਕ ਕਦਮ ਵੀ ਅੱਗੇ ਨਹੀਂ ਸੀ ਆ ਤੁਰਿਆ ਤੇ ਮੂੰਹ ਬਣਾ ਕੇ ਬਹਿ ਗਿਆ। ਇਹਨੇ ਭਾਬੀ ਜ਼ਰੂਰੀ ਨਹੀਂ ਸਮਝਿਆ ਕਿ ਮੈਂ ਉਹਨੂੰ ਗੱਲ ਪੁੱਛਾਂ, ਗੱਲ ਹੋਈ ਕੀ ਹੈ। ਉੱਦਾਂ ਬਹੁਤ ਵੱਡੇ ਵੱਡੇ ਵਾਅਦੇ ਕਰਕੇ ਗਿਆ ਸੀ ਮੇਰੇ ਨਾਲ ਉਸ ਦਿਨ, ਤੇ ਕਦਰ ਇਹਨੇ ਮੇਰੀ ਇੰਨੀ ਜਿਹੀ ਵੀ ਨਹੀਂ ਪਾਈ।
ਕਦਰ ਵਾਲਾ ਨਾ ਰਾਧਾ ਕੰਮ ਕਰੀਦਾ ਕਿ ਜਿੰਨਾ ਬੰਦਾ ਕਦਰ ਕਰੇ। ਤੂੰ ਕਦਰ ਵਾਲਾ ਕੰਮ ਕੀ?
ਗਗਨ ਚੁੱਪ, ਉਹਨੂੰ ਗੱਲ ਕਰਨ ਦੇ।
ਮੈਂ ਕੀ ਕਰਤਾ ਇੱਦਾਂ ਦਾ ਯਾਰ? ਮੇਰੀ ਤਾਂ ਕੋਈ ਗਲਤੀ ਵੀ ਨਹੀਂ ਹੈ। ਮੈਨੂੰ ਐਟਲੀਸਟ ਮੈਨੂੰ ਐਕਸਪਲੇਨ ਤਾਂ ਕਰਨ ਦੇ।
ਯਾਰ, ਮੈਂ ਸਭ ਅੱਖਾਂ ਸਾਹਮਣੇ ਵੇਖਿਆ ਵਾ, ਕੀ ਐਕਸਪਲੇਨ ਕਰਾਂ ਤੈਨੂੰ, ਦੱਸ?
ਗਗਨ, ਇੱਕ ਮਿੰਟ, ਗੁੱਸਾ ਛੱਡ ਕੇ ਨਾ ਉਹਦੀ ਪਹਿਲਾਂ ਗੱਲ ਕਲੀਅਰ ਹੋਣ ਦੇ। ਫਿਰ ਜੇ ਗਲਤ ਹੋਊਗੀ ਨਾ, ਮੈਨੂੰ ਆਪ ਕਵਾਂਗੀ ਕਿ ਤੂੰ ਚੱਲ ਜਾ ਇੱਥੋਂ।
ਮੈਂ ਤਾਂ ਭਾਬੀ ਸਾਰੀ ਗੱਲ ਸੁਣਦਿਆਂ, ਮੈਂ ਵਿੱਚ ਬੋਲਿਆ ਇੱਕ ਵਾਰੀ?
ਲਿਸਨ।
ਮੈਨੂੰ ਵੀ ਪਤਾ ਲੱਗਣ ਦੇ। ਚੁੱਪ।
ਭਾਬੀ, ਮੇਰੀ ਗੱਲ ਸੁਣੋ। ਭਾਬੀ, ਤੁਸੀਂ ਮੇਰੀ ਗੱਲ ਸੁਣੋ। ਉਸ ਦਿਨ ਭਲਾ ਕੀ ਹੋਇਆ? ਉਸ ਦਿਨ ਮੈਂ ਕਾਲਜ ਤੋਂ ਰੈਸਟੋਰੈਂਟ ਗਈ, ਮੈਂ ਗਗਨ ਦਾ ਹੀ ਵੇਟ ਕਰਦੀ ਪਈ ਸੀ ਕਿ ਹਾਂ, ਮੈਂ ਇਹਦੇ ਨਾਲ ਬਹਿ ਕੇ ਲੰਚ ਕਰੂੰਗੀ। ਲੇਕਿਨ ਤੁਹਾਨੂੰ ਪਤਾ, ਉਹ ਸਾਡੇ ਕਾਲਜ ਦੀ ਕੁੜੀ ਹੈਗੀ ਇੱਕ ਹਰਪ੍ਰੀਤ, ਉਹਨੇ ਭਾਬੀ ਪਤਾ ਨਹੀਂ ਕੀ ਸਾਜ਼ਿਸ਼ ਚੱਲੀ, ਇੰਨੀ ਸ਼ਾਤਿਰ ਕੁੜੀ ਹੈ ਨਾ, ਮੈਂ ਤੁਹਾਨੂੰ ਕੀ ਦੱਸਾਂ। ਭਾਬੀ, ਹਰਪ੍ਰੀਤ ਨੇ ਪਤਾ ਨਹੀਂ ਮਨੀ ਨੂੰ ਕੀ ਕੀ ਕਹਿ ਦਿੱਤਾ। ਉਹ ਵੀ ਦੋਵਾਂ ਨੇ ਪਤਾ ਨਹੀਂ ਇੱਕ ਦੂਜੇ ਨਾਲ ਗੇਮ ਖੇਲੀ ਹੈ ਕੀ, ਉਹਨਾਂ ਨੇ ਮੈਨੂੰ ਪਾਗਲ ਬਣਾਤਾ। ਉਹ ਮਨੀ ਮੈਨੂੰ ਕਹਿੰਦਾ ਕਿ ਰਾਧਾ, ਮੇਰੀ ਛੋਟੀ ਜਿਹੀ ਹੈਲਪ ਕਰ ਦੇ, ਤਾਂ ਮੈਨੂੰ ਬਸ ਰੈਸਟੋਰੈਂਟ 'ਚ ਬਾਹਰ ਲੈ ਕੇ ਜਾ। ਤਾਂ ਭਾਬੀ, ਮੈਂ ਸਿਰਫ ਉਹਨੂੰ ਬਾਹਰ ਲੈ ਕੇ ਗਈ, ਮੈਂ ਨਹੀਂ ਵੇਖਿਆ ਉੱਥੋਂ ਗਗਨ ਆਂਦਾ ਪਿਆ ਸੀਗਾ, ਤਾਂ ਗਗਨ ਨੇ ਬਸ ਉਸ ਦਿਨ ਦਾ ਹੀ ਮੂੰਹ ਬਣਾਇਆ ਹੋਇਆ ਵਾ। ਇਹਨੇ ਕੋਈ ਗੱਲ ਨਹੀਂ ਸੁਣੀ, ਨਾ ਮੇਰਾ ਫੋਨ ਚੁੱਕਿਆ। ਕਮ ਸੇ ਕਮ ਮੇਰੀ ਭਾਬੀ ਦੱਸੋ ਇਹ 'ਚ ਕੀ ਗਲਤੀ ਹੈ? ਇੱਕ ਮੇਰੀ ਬਸ ਆਹੀ ਗਲਤੀ ਹੈ ਕਿ ਮੈਂ ਉਹਦੀ ਹੈਲਪ ਕਰਤੀ, ਮਨੀ ਨੂੰ ਮੈਂ ਬਾਂਹ ਫੜ ਕੇ ਉਹਨੂੰ ਬਾਹਰ ਲੈ ਗਈ। ਨਾਲੇ ਮੇਰੀ ਗੱਲ ਸੁਣ ਗਗਨ, ਜਦੋਂ ਲਾਸਟ ਪੇਪਰ ਸੀ ਨਾ, ਹਰਪ੍ਰੀਤ ਮੈਨੂੰ ਮਿਲੀ ਸੀ ਕੰਟੀਨ 'ਚ, ਤੇ ਮੈਂ ਉਹਨੂੰ ਸਾਰਾ ਪੁੱਛ ਲਿਆ ਸੀਗਾ। ਮੈਂ ਕਿਹਾ, ਉਸ ਦਿਨ ਤੂੰ ਕੀ ਕੀਤਾ ਸੀਗਾ? ਉਹਨੇ ਸਾਫ਼-ਸਾਫ਼ ਮੈਨੂੰ ਸਾਰਾ ਕੁਝ ਦੱਸਤਾ। ਗਗਨ, ਅੱਜ ਗੱਲ ਕਲੀਅਰ ਕਰ ਦੇ, ਤੂੰ ਮੈਨੂੰ ਸਾਫ਼-ਸਾਫ਼ ਦੱਸ ਦੇ ਕਿ ਤੂੰ ਉਹਦੇ ਵੱਲ ਆ ਕਿ ਤੂੰ ਮੇਰੇ ਵੱਲ ਆ। ਭਾਬੀ, ਪੁੱਛ ਲਓ ਇਹਨੂੰ ਕਿ ਇਹ ਮੇਰੇ ਨਾਲ ਪਿਆਰ ਕਰਦਾ ਵਾ ਕਿ ਨਹੀਂ ਕਰਦਾ, ਕਿ ਇਹਨੇ ਸਿਰਫ ਫਾਰਮੈਲਿਟੀ ਕੀਤੀ ਸੀ ਉਸ ਦਿਨ।
ਰਾਧਾ, ਚੁੱਪ ਕਰ। ਗਗਨ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਮੈਂ ਤੈਨੂੰ ਬੜਾ ਸਿਆਣਾ ਸਮਝਦੀ ਸੀ, ਪਰ ਤੂੰ ਏਦਾਂ ਕਿਉਂ ਕੀਤਾ?
ਭਾਬੀ, ਮੈਂ ਅੱਗੇ ਬੜਾ ਸ਼ਰਮਿੰਦਾ ਆ ਗਿਆ, ਹੋਰ ਮੈਨੂੰ ਸ਼ਰਮਿੰਦਾ ਕਰਨ ਦੇ।
ਨਹੀਂ, ਮੈਂ ਕਿਹਾ ਵੇਖ ਲੈ, ਹੋਰ ਵੀ ਕੁਛ ਰਹਿ ਗਿਆ ਤੇ ਪੁੱਛ ਲੈ। ਹੁਣ ਤਾਂ ਉਹਨੇ ਸਾਰਾ ਕੁਝ ਕਲੀਅਰ ਕਰਤਾ ਹੈ।
ਸੌਰੀ ਰਾਧਾ, ਮੈਨੂੰ ਨਹੀਂ ਪਤਾ ਕਿ ਹਰਪ੍ਰੀਤ ਨੇ ਐਡੀ ਵੱਡੀ ਸਾਜ਼ਿਸ਼ ਰਚੀ ਆ। ਚੱਲ ਉਹ ਤੇ ਮੈਂ ਬਾਅਦ ਚੋਂ ਪਤਾ ਕਰੂੰਗਾ, ਪਰ ਤੂੰ ਨਾ ਪਲੀਜ਼ ਯਾਰ ਮੈਨੂੰ ਮਾਫ ਕਰ ਦੇ। ਮੇਰੇ ਕੋਲ ਯਾਰ ਬਹੁਤ ਵੱਡੀ ਗਲਤੀ ਹੋ ਗਈ, ਮੈਂ ਉਹਦੀਆਂ ਗੱਲਾਂ 'ਚ ਆ ਗਿਆ। ਮੈਨੂੰ ਨਹੀਂ ਪਤਾ ਕਿ ਉਹ ਆਪਣਾ ਰਿਸ਼ਤਾ ਤੜਾਉਣਾ ਚਾਹੁੰਦੀ ਆ। ਪਲੀਜ਼ ਯਾਰ, ਹੋ ਸਕੇ ਤੇ ਯਾਰ ਮੈਨੂੰ ਮਾਫ ਕਰ ਦੇ।
ਚੱਲ ਹੁਣ ਤਾਂ ਹੱਸ ਪਾ। ਚਲੋ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ। ਬਹਿ ਜਾਓ। ਨਾਲੇ ਹੁਣ ਤੁਸੀਂ ਆਪਣੀ ਗੱਲ ਕਲੀਅਰ ਹੋ ਗਈ ਆ ਨਾ, ਹੁਣ ਹੱਸ ਕੇ ਗੱਲਬਾਤ ਕਰੋ। ਨਾਲੇ ਮੈਂ ਤੇਰੇ ਵੀਰ ਨੂੰ ਫੋਨ ਕਰ ਦਿੰਨੀ ਆ ਕਿ ਮੈਨੂੰ ਮੇਰੀ ਦਰਾਣੀ ਮਿਲ ਗਈ ਆ। ਹੁਣ ਤੂੰ ਆਪਣੇ ਘਰਦਿਆਂ ਨਾਲ ਗੱਲ ਕਰਨੀ ਕਿ ਅਸੀਂ ਕਰਨਾ ਹੀ ਏ?
ਕੋਈ ਨਹੀਂ, ਤੁਸੀਂ ਆਇਓ।
ਹੁਣ ਤਾਂ ਠੀਕ ਆ ਨਾ, ਖੁਸ਼ ਆ ਨਾ? ਚਲੋ ਹੁਣ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।